NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਨਵਾਂ ਸ਼ਹਿਰ ਜ਼ਿਲ੍ਹਾ ਕਹਿਣ ਨੂੰ ਨਵਾਂ ਸ਼ਹਿਰ ਆ, ਪਰ ਇੱਥੇ ਦਾ ਤੁਸੀਂ ਹਾਲ ਦੇਖੋਗੇ ਕਿ ਇੰਨਾ ਗੰਦਾ ਹੋ ਚੁੱਕਾ ਆ। ਸਾਰੀਆਂ ਗਲੀਆਂ, ਮਹੱਲਿਆਂ, ਸੜਕਾਂ ਦਾ ਆ ਇੰਟਰਲੋਕ ਨੇ ਨਾਲੀਆਂ ਬੰਦ ਕਰਕੇ, ਜੇ ਸਰਕਾਰ ਨੇ ਨਾਲੀਆਂ ਬੰਦ ਕਰਨੀਆਂ ਸੀਗੀਆਂ, ਇੰਟਰਲੋਕ ਲਾਈ ਆ। ਇੰਟਰਲੋਕ ਤੇ ਸਭ ਤੋਂ ਜ਼ਿਆਦਾ ਗੰਦ ਪੈਂਦਾ। ਪਹਿਲਾਂ ਨਾਲੀਆਂ ਸੀਗੀਆਂ, ਚਲੋ ਅਸੀਂ ਗੰਦ ਉੱਪਰੋਂ ਸਾਫ਼ ਕਰਕੇ ਨਾਲੀ ਦੇ ਵਿੱਚ ਜਿਹੜਾ ਹਰ ਇੱਕ ਘਰ ਦੇ ਸਾਰੇ ਘਰ ਦੇ ਬੰਦੇ ਆਪੇ ਸਫਾਈ ਕਰ ਦਿੰਦੇ ਸੀ, ਪਰ ਇਸ ਵੇਲੇ ਪੂਰਾ ਜਿਹੜਾ ਸ਼ਹਿਰ ਵਾ ਇਹ ਗੰਦਾ ਹੋ ਚੁੱਕਾ ਆ। ਨਾ ਇਹ ਨਵਾਂਸ਼ਹਿਰ ਦਾ ਪ੍ਰਸ਼ਾਸਨ ਕੁਝ ਕਰ ਰਿਹਾ ਤੇ ਨਾ ਹੀ ਸਰਕਾਰ ਕਰ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਪਹਿਲਾਂ ਵੀ ਸਾਡੇ ਜਿਹੜੇ ਉੱਥੇ ਦੇ ਕੌਂਸਲਰ ਹੈਗੇ MC ਚੇਤਰਾਮ ਜੀ, ਇਹਨਾਂ ਨੇ ਪਹਿਲਾਂ ਵੀ ਹਮੇਸ਼ਾ ਆਵਾਜ਼ ਚੱਕੀ ਆ ਤੇ ਆ ਸਾਡੀਆਂ ਬੀਬੀਆਂ ਭੈਣਾਂ ਖੜੀਆਂ, ਸਾਡੇ ਆ ਨੌਜਵਾਨ ਖੜੇ, ਸਾਡੇ ਬਜ਼ੁਰਗ ਖੜੇ ਆ, ਸਾਰੇ ਜਿਹੜੇ ਪਰੇਸ਼ਾਨ ਹੋ ਚੁੱਕੇ। ਦੇਖੋ, ਧਰਨਾ ਨਹੀਂ ਕੋਈ ਲਾਣਾ ਚਾਹੁੰਦਾ, ਨਾ ਸੜਕਾਂ ਤੱਕ ਕੋਈ ਆਉਣਾ ਚਾਹੁੰਦਾ ਆ। ਕਿਸੇ ਦੇ ਕੋਲ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇੰਨਾ ਟਾਈਮ ਹੈ ਨਹੀਂਗਾ। ਪਰ ਜਦੋਂ ਹੁਣ ਸਰਕਾਰਾਂ ਕਿਸੇ ਨੂੰ ਸੜਕਾਂ ਤੱਕ ਆਉਣ ਤੇ ਮਜਬੂਰ ਕਰਦੀਆਂ, ਦਰੀਆਂ ਤੇ ਬੈਠਣ ਤੇ ਮਜਬੂਰ ਕਰਦੀਆਂ, ਤਦੇ ਕੋਈ ਦਰੀਆਂ ਤੇ ਬੈਠਣ ਲਈ ਮਜਬੂਰ ਹੁੰਦਾ ਆ, ਨਹੀਂ ਤਾਂ ਕਿਸੇ ਦੇ ਕੋਲ ਅੱਜ ਦੇ ਸਮੇਂ ਦੇ ਵਿੱਚ ਟਾਈਮ ਹੈ ਨਹੀਂਗਾ। ਹਰ ਕੋਈ ਬਿਮਾਰ ਆ, ਇੰਨੀਆਂ ਉਧਰ ਬਿਮਾਰੀਆਂ ਸਾਡੇ ਬੱਚਿਆਂ ਨੂੰ ਲੱਗ ਰਹੀਆਂ ਵਾ, ਸਾਹ ਲੈਣਾ ਜਿਹੜਾ ਔਖਾ ਹੋਇਆ ਆ। ਸਾਡੇ ਚਰਚ ਕਲੋਨੀ ਦੇ ਵਿੱਚ ਤੁਸੀਂ ਦੇਖੋ, ਜਿਹੜਾ ਮਰਜ਼ੀ ਮੌਸਮ ਆ, ਚਾਹੇ ਮੀਂਹ ਵਾਲਾ ਚਾਹੇ ਬਿਨਾਂ ਮੀਂਹ ਵਾਲਾ, ਤੁਸੀਂ ਉੱਥੋਂ ਤੁਹਾਨੂੰ ਲੰਘਣ ਲੱਗੇ ਇੰਨੀ ਘੋਲ ਆਣੀ ਹੈ, ਕਿਉਂਕਿ ਗੰਦ ਜਿਹੜਾ ਇੰਨਾ ਉੱਥੇ ਗਲੀਆਂ ਦੇ ਵਿੱਚ ਪਿਆ। ਮੈਂ ਅਕਸਰ ਉਸ ਮਹੱਲੇ ਦੇ ਵਿੱਚ ਮੈਨੂੰ ਕਈ ਕੰਮ ਹੁੰਦੇ, ਮੈਂ ਗਰਾਊਂਡ ਲੈਵਲ ਤੇ ਘੁੰਮਦੀ ਰਹਿੰਦੀ ਹਾਂ ਤੇ ਮੈਨੂੰ ਜਿਹੜਾ ਜਾਣਾ ਪੈਂਦਾ ਆ। ਅਸੀਂ ਪਰ ਫਿਰ ਵੀ ਜਿੰਨੀ ਕੁ ਦੇਰ ਦੇਖੋ ਚੁੱਪ ਅਸੀਂ ਦੇਖਦੇ ਹਾਂ, ਅੱਜ ਕੋਈ ਕਰੂੰਗਾ, ਕੱਲ ਕੋਈ ਕਰੂੰਗਾ, ਪਰਸੋਂ ਕਰੂੰਗਾ, ਪਰ ਕੋਈ ਨਹੀਂ ਜਿਹੜਾ ਕਰਦਾ ਹੈਗਾ। ਔਰ ਡੰਪ ਕਰਕੇ ਆ ਸਾਰੇ ਉੱਥੇ ਡੰਪ ਦੇ ਨੇੜੇ ਰਹਿਣ ਵਾਲੇ ਆ, ਇਹਨਾਂ ਦੇ ਸਾਹ ਲੈਣੇ ਔਖੇ ਹੋਏ। ਹੁਣ ਮੀਂਹ ਜਦੋਂ ਪੈਂਦਾ ਉਸੇ ਕਚਰੇ ਤੇ ਇੰਨੀ ਗੰਦੀ ਬਦਬੂ ਆਉਂਦੀ ਹੈ ਕਿ ਜਿਹੜਾ ਸਾਹ ਲੈਣਾ ਔਖਾ ਹੋਇਆ। ਇਹ ਸਾਹ ਦੇ ਨਾਲ ਹੀ ਤਾਂ ਬੰਦਾ ਜੀਂਦਾ ਹੈ, ਜੇ ਸਾਹ ਹੀ ਨਹੀਂ ਅੰਦਰ ਜਿਹੜੇ ਸਵੱਛ ਜਿਹੜੀ ਹਵਾ ਅੰਦਰ ਨਹੀਂ ਗਈ ਹੈਗੀ ਤਾਂ ਹਰ ਇਨਸਾਨ ਜਿਹੜਾ ਬਿਮਾਰੀਆਂ ਦੇ ਨਾਲ ਜਿਹੜਾ ਗ੍ਰਸਤ ਹੋਣਾ ਆ। ਤਾਂ ਮੈਂ ਹਮੇਸ਼ਾ।
ਸ਼ਹਿਰ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਆ, ਤੁਸੀਂ ਜਾਗੋ। ਤੁਸੀਂ ਅਸੀਂ ਤੁਹਾਡੇ ਕੋਲੇ ਕੋਈ ਨਜਾਇਜ਼ ਮੰਗ ਨਹੀਂ ਰੱਖ ਰਹੇ, ਨਾ ਸਰਕਾਰ ਨੂੰ ਸਰਕਾਰ ਦੇ ਮੂਹਰੇ ਨਜਾਇਜ਼ ਮੰਗ ਰੱਖ ਰਹੇ। ਸਾਡੀ ਜਿਹੜੀ ਮੰਗ ਬਿਲਕੁਲ ਜਾਇਜ਼ ਵਾ। ਸਾਡੀਆਂ ਗਲੀਆਂ ਦਾ, ਸਾਡੇ ਗਲੀਆਂ ਮੁਹੱਲਿਆਂ, ਨਾਲੀਆਂ ਦਾ, ਸੜਕਾਂ ਦਾ ਜਿਹੜਾ ਸਾਰਾ ਗੰਦ ਵਾ ਉਹ ਸਾਫ਼ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਉੱਥੇ ਦੇ ਬਸਣ ਵਾਲੇ ਲੋਕ ਆ ਇੱਕ ਵਧੀਆ ਜੀਵਨ, ਸਾਫ਼ ਸੁਥਰਾ ਜੀਵਨ ਜਿਹੜਾ ਜੀ ਸਕਣ, ਉਹ ਬਿਮਾਰੀਆਂ ਤੋਂ ਰਹਿਤ ਰਹਿ ਸਕਣ। ਦੇਖੋ, ਸਿਵਲ ਹਸਪਤਾਲ ਦੇ ਵਿੱਚ ਜਾਂਦੇ ਆ, ਦਵਾਈ ਲੈਣਾ ਕੋਈ ਸੌਖਾ ਨਹੀਂ। ਉੱਥੇ ਇੰਨਾ ਜ਼ਿਆਦਾ ਰਸ਼ ਵਾ ਕਿ ਇੱਕ ਬੰਦੇ ਨੂੰ ਦਵਾਈ ਲੈਣ ਲਈ, ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਕੁੱਤੇ ਨੂੰ ਵੱਢ ਦਿੱਤਾ ਤਾਂ ਉਹ ਇੰਜੈਕਸ਼ਨ ਲਵਾਉਣ ਲਈ ਵੀ ਛੇ ਘੰਟੇ ਪਹਿਲਾਂ ਖੜਨਾ ਪਿਆ ਆ। ਜਿਹੜਾ ਬੰਦਾ ਇਸ ਤੋਂ ਵੀ ਜ਼ਿਆਦਾ ਬਿਮਾਰ ਆ, ਉਹਨੂੰ ਕਿੰਨਾ ਖੜਨਾ ਪੈਂਦਾ ਹੋਊਗਾ। ਇਸ ਕਰਕੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਲੋਕਾਂ ਨੂੰ ਬਿਮਾਰੀਆਂ ਲੱਗਣ ਹੀ ਨਾ, ਹਸਪਤਾਲਾਂ ਤੱਕ ਜਾਣਾ ਹੀ ਨਾ ਪੈਣ। ਆਪਾਂ ਨੂੰ ਵੱਧ ਤੋਂ ਵੱਧ ਪਹਿਲੇ ਰੋਕਥਾਮ ਜਿਹੜੀ ਕਰਨੀ ਚਾਹੀਦੀ ਆ। ਇਹਨਾਂ ਦੀ ਜਿਹੜੀ ਮੰਗ ਵਾ, ਅਸੀਂ ਵੀ ਉੱਥੇ ਰਹਿੰਦੇ ਆ, ਮੈਂ ਨਵੀਂ ਆਬਾਦੀ ਦੇ ਵਿੱਚ ਰਹਿੰਦੀ ਆ, ਉਹ ਸਾਰੀ ਸਾਡੀ ਮੰਗ ਜਿਹੜੀ ਜਾਇਜ਼ ਆ। ਅਸੀਂ ਰਵਿਦਾਸ ਨਗਰ ਦੇ ਵਿੱਚ ਵੀ ਆਨੇ, ਉੱਥੇ ਵੀ ਸੀਵਰੇਜ ਜਿਹੜੇ ਭਰੇ ਰਹਿੰਦੇ ਆ। ਤੁਸੀਂ ਇਹ ਚਰਚ ਕਲੋਨੀ ਦਾ ਤਾਂ ਸਭ ਤੋਂ ਜ਼ਿਆਦਾ ਮਾੜਾ ਹਾਲ ਆ, ਔਰ ਆਹ ਸੰਤੜਾ ਨੇੜੇ ਜਿੰਨਾ ਏਰੀਆ ਡੰਪ ਦੇ ਨੇੜੇ ਪੈਂਦਾ ਹੈ, ਕਿਸੇ ਪਾਸੇ ਵੀ ਜਿਹੜਾ ਲੰਘਣਾ ਸਾਨੂੰ ਸਾਰਾ ਮੁਸ਼ਕਲ ਹੋਇਆ ਆ। ਸੰਤ ਨਗਰ ਵਾਲੇ ਇੰਨੇ ਪਰੇਸ਼ਾਨ ਆ, ਚਰਚ ਕਲੋਨੀ ਵਾਲੇ ਇੰਨਾ ਪਰੇਸ਼ਾਨ ਆ। ਇਹ ਗਰੀਬ ਲੋਕ ਆ, ਇਹ ਸੜਕਾਂ ਤੱਕ ਨਹੀਂ ਆ ਸਕਦੇ, ਫਿਰ ਵੀ ਅੱਜ ਮਜਬੂਰ ਹੋ ਕੇ ਆ ਗਏ ਆ ਜਿੰਨੇ ਆ ਸਕਦੇ ਆ। ਇੱਥੇ ਲੋਕ ਦਿਹਾੜੀਆਂ ਲਾ ਕੇ ਆਪਣਾ ਢਿੱਡ ਭਰਨ ਤੇ ਸੜਕਾਂ ਤੇ ਆ ਕੇ ਧਰਨਾ ਲਾਣ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ, ਅੱਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਹੱਥ ਜੋੜ ਕੇ ਬੇਨਤੀ ਨਹੀਂ ਕਰਾਂਗੇ। ਆਹ ਧਰਨਾ ਸੌ ਗੁਣਾ ਵੱਡਾ ਹੋਊਗਾ, ਅਸੀਂ ਵੱਡਾ ਕਰਕੇ ਦਿਖਾਵਾਂਗੇ। ਫਿਰ ਅਸੀਂ ਕਮੇਟੀ ਘਰ ਦੇ ਵਿੱਚ ਨਹੀਂ, ਚੰਡੀਗੜ੍ਹ ਚੌਂਕ ਚ ਲਾਵਾਂਗੇ। ਠੀਕ ਹੈ ਜੀ? ਜੇ ਤੁਹਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਬਿਲਕੁਲ ਜਾਇਜ਼ ਮੰਗ ਆ, ਅਸੀਂ ਸਿਰਫ ਸਫਾਈ ਮੰਗ ਰਹੇ ਹਾਂ, ਅਸੀਂ ਕੁਛ ਕੋਈ ਵੱਡੀ ਚੀਜ਼ ਨਹੀਂ ਮੰਗ ਰਹੇ ਤੁਹਾਡੇ ਕੋਲੋਂ। ਸਾਡੇ ਸਾਡਾ ਏਰੀਆ ਜਿਹੜਾ ਸਾਰਾ ਸਾਫ਼ ਤੇ ਸਵੱਛ ਕਰ ਦਿਓ, ਤਾਂ ਕਿ ਜਿਹੜੇ ਸਾਡੇ ਬੱਚੇ ਆ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਆ, ਸਾਡੇ ਨੌਜਵਾਨ ਆ, ਉਹ ਆਪਣਾ ਵਧੀਆ ਜੀਵਨ ਜੀ ਸਕਣ। ਜੈ ਭੀਮ, ਜੈ ਭਾਰਤ।
ਖੜਾ ਰਹਿੰਦਾ, ਨਰਕ ਭਰੀ ਜ਼ਿੰਦਗੀ ਜੀ ਰਿਹਾ, ਉਹ ਆਪ ਦੱਸ ਸਕਦੇ ਆ। ਵੀ ਮੈਂ ਇਹ ਵੀ ਮੈਨੂੰ ਕੱਲ ਕਹਿਣ ਲੱਗੇ, ਪ੍ਰਧਾਨ ਜੀ ਤੁਸੀਂ ਆਏ ਆਂਦੇ ਆ, ਆ ਕੇ ਜਿੱਦਾਂ ਨਾ ਉਹ ਕੱਪ- ਝੱਗੇ ਕੱਪੜਾ ਚੱਕਣ ਵਾਲੀ ਗੱਡੀਆਂ ਭੇਜਦੇ, ਪਾਣੀ ਆ ਜਾਂਦੇ। ਮੈਂ ਵੀ ਮਜਬੂਰ ਆ, ਮੈਂ ਕਿਹਾ ਵੀ ਅੱਗੇ ਮੈਂ ਕਮੇਟੀ ਲੜਾਈ ਬੜੀ ਲੜੀ, ਤੁਹਾਡੇ ਲੜ ਰਿਹਾ, ਲੜਦਾ ਜਿੰਨਾ ਸਵਾਦ ਆ ਲੜਦਾ ਰਹਾਂਗਾ। ਪਰ ਇਹ ਨਗਰ ਕੌਂਸਲ ਹੁਣ ਦੇਖੋ ਅੱਜ ਦੀ ਗੱਡੀਆਂ ਨਹੀਂ ਭੇਜੀਆਂ, ਮੈਂ ਤਾਂ ਅਫਸੋਸ ਦੀ ਗੱਲ ਹੈ, ਜੇ ਪਹਿਲੇ ਭੇਜੀ ਜਾਂਦੇ ਅੱਜ ਕਿਹੜਾ ਸਾਡਾ ਨਵੀਂ ਆਬਾਦੀ ਚਾਰ ਕਿਲੋ ਗੱਡੀਆਂ ਗੱਡੀਆਂ ਘੁੰਮਦੀਆਂ ਸੀਵਰ ਦੀਆਂ। ਜੇ ਇਹ ਧਰਨੇ ਤੋਂ ਪਹਿਲਾਂ ਲਾਉਣ ਦੇ ਇੱਕ ਵਧੀਆ ਕੰਮ ਸੀ। ਮੈਂ ਮੀਡੀਆ ਦਾ, ਜਗਬਾਣੀ, ਅਜੀਤ ਦਾ ਤੇ ਟੁੱਟੇਕਰ ਤੇ ਭਾਸਕਰ, ਸਾਰੀਆਂ ਅਖਬਾਰਾਂ ਨੇ ਜਿਨ੍ਹਾਂ ਜਾਗਰਣ ਨਾਲ ਜਿਨ੍ਹਾਂ ਨੇ ਮੈਨੂੰ ਬੜਾ ਸਹਿਯੋਗ ਦਿੱਤਾ ਤੇ ਮੈਨੂੰ ਸਹਿਯੋਗ ਦੀ ਮੇਰੇ ਸ਼ਹਿਰ ਦੇ ਵਾਸੀਆਂ ਦੀ ਮੰਗਾਂ ਨੂੰ ਉਜਾਗਰ ਕਰਨ ਲਈ ਬਹੁਤ ਵਧੀਆ ਉਹਨੇ ਉਪਰਾਲਾ ਕੀਤਾ। ਜਿਵੇਂ ਸਾਡੀ ਪ੍ਰਧਾਨ ਸਿਮਰ ਜੀ ਨੂੰ ਕਿਹਾ ਵੀ ਅਸੀਂ ਇੱਕ ਛੋਟਾ ਧਰਨਾ ਹੈ, ਛੋਟਾ ਸੰਖੇਪ, ਉਹਨਾਂ ਦੇ ਕਹਿਣ ਤੇ ਅਸੀਂ ਵੱਡਾ ਕਰਾਂਗੇ, ਪਹਿਲਾਂ ਨਗਰ ਕੌਂਸਲ ਕਰਾਂਗੇ, ਦੂਜਾ ਉਸ ਤੋਂ ਬਾਅਦ ਚੰਡੀਗੜ੍ਹ ਚੌਕ ਲਾਵਾਂਗੇ, ਚੰਡੀਗੜ੍ਹ ਚੌਕ ਤੋਂ ਬਾਅਦ ਲਾਵਾਂਗੇ ਡੀਸੀ ਦੇ ਜਾਵਾਂਗੇ, ਉਸ ਤੋਂ ਬਾਅਦ ਭੁੱਖ ਹੜਤਾਲ।
ਹਾਂ, ਵੱਡਾ ਕਰ ਦਾਂਗੇ, ਕੋਈ ਨਹੀਂ। ਸਾਰੇ ਐਨੇ ਵੀ ਨਹੀਂ ਸਾਡਾ ਸਮਾਨ ਹੁੰਦਾ।
ਸਾਡਾ ਤਾਂ ਕੰਮ ਆ ਵੀ ਹੁਣ ਸਾਨੂੰ ਤਾਂ ਲੋਕਾਂ ਦਾ ਕੰਮ ਚਾਹੀਦਾ, ਵਿਕਾਸ ਚਾਹੀਦਾ। ਅਸੀਂ ਸਮਰਥਨ ਕੀਤਾ ਪਾਰਟੀ ਉੱਪਰ ਕੇ ਉੱਠ ਕੇ ਵੀ ਪਾਰਟੀ ਦਾ, ਆਮ ਪਾਰਟੀ ਵੀ ਤੁਸੀਂ ਸਾਨੂੰ ਸ਼ਹਿਰ ਨੂੰ ਸਹਿਯੋਗ ਕਰੋ। ਇਹ ਰੋਡ ਕੀ ਉਹਨਾਂ ਦੇਖੋ, ਲੋਕਾਂ ਦਾ ਸ਼ਹਿਰ ਦਾ ਹਾਲ ਦੇਖੋ ਕਿੱਦਾਂ ਫਸੇ ਪਏ ਆ। ਉਹ ਡਰਦੇ ਮਾਰੇ ਸਮਾਜ ਦਾ ਲੋਕ ਲਾਲੇ ਲੋਕ ਟਾਈਮ ਨਹੀਂ ਕਰਦੇ, ਦਾਨ ਦੁਕਾਨਦਾਰਾ ਕਰ ਉਹ ਨੁਕਸਾਨ ਝੱਲ ਸਕਦੇ, ਉਹ ਟਾਈਮ ਨਹੀਂ ਕਰ ਸਕਦੇ। ਅਸੀਂ ਉਹਨਾਂ ਦੀ ਟਾਈਮ ਕਰਦੇ ਆ ਵੀ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸਹਿਯੋਗ ਕਰੋ, ਆਪਣੇ ਲਾਓ ਧਰਨਾ ਖੜਾਂਗੇ, ਅਸੀਂ ਬੰਦੇ ਅਸੀਂ ਲਿਆਵਾਂਗੇ। ਇਸ ਕਰਕੇ ਜਿਹੜਾ ਉਹ ਰਿਕਾਰਡ ਪਈ ਹੋਈ ਆ, ਉਹ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਸੀ, ਇਹ ਰਿਕਾਰਡ ਨਹੀਂ ਬਣਦਾ, ਉਹ ਦੱਸੇ। ਐਵੇਂ ਕਹੀ ਜਾਂਦੇ ਜੀ ਨਾ ਟੈਂਡਰ ਠੀਕ ਆ, ਟੈਂਡਰ ਹੋ ਗਿਆ, ਅੱਜ ਅੱਜ ਜੱਗ ਜ਼ਾਹਰ ਕਰਦੇ ਆ। ਰੂਲਿੰਗ ਪਾਰਟੀ ਕੋਈ ਐਮਸੀ ਵੀ ਨਹੀਂ, ਕਿਉਂ ਨਹੀਂ ਕਰਦੇ, ਪਤਾ ਨਹੀਂ ਕੀ ਗੱਲ ਆ। ਅਸੀਂ ਕੋਈ ਤਕਲੀਫ ਦੁੱਖ ਆਪਣੇ ਘਰ ਲੈ ਲੋ ਨਾ, ਲੋਕਾਂ ਨੂੰ ਤਕਲੀਫਾਂ ਲੈ ਆ। ਇਸ ਕਰਕੇ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਣੇ ਇਨਸਾਫ ਲੈਣ ਲਈ, ਸਫਾਈ ਲਈ ਨਗਰ ਕੌਂਸਲ ਜਾ ਕੇ ਕੰਪਲੇਂਟ ਕਰੋ। ਨਹੀਂ ਕਰਦਾ, ਜਿੱਥੇ ਧਰਨੇ ਲਾਣੇ ਪਊਗੇ ਲਾਵਾਂਗੇ, ਅਸੀਂ ਭੁੱਖ ਹੜਤਾਲ ਲਾਵਾਂਗੇ। ਇੰਨਾ ਕੁਝ ਕਹਿੰਦਾ ਸਹਿਯੋਗ ਕਰਨ ਲਈ ਸਾਰੇ ਸ਼ਹਿਰੀ ਵਾਸੀਆਂ ਦਾ ਤੇ ਪ੍ਰੈਸ ਮੀਡੀਆ ਤ੍ਰਿਪਾਠੀ ਸਾਹਿਬ ਦਾ, ਸਾਡੇ ਸਾਰੇ ਜੀ ਦਾ ਤੇ ਸੂਤਰ ਦਵਿੰਦਰ ਜੀ ਦੇ ਝੁ- ਝੁੱਲ ਕੇ ਵੀ ਧਰਨਾ ਲਾਉਣ ਨੂੰ ਤਿਆਰ ਨਹੀਂ ਤੁਰਦੇ, ਪ੍ਰਸ਼ਾਦ ਮੰਗ ਦੇ ਕੇ ਤੁਰ ਜਾਂਦੇ ਆ। ਇਸ ਕਰਕੇ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਆਪਣੇ ਹੱਕਾਂ ਲਈ ਲੜਾਈ ਲੜੋ, ਰੇਲਵੇ ਲੋੜ ਨਹੀਂ ਵੀ ਤੁਸੀਂ ਸੰਘਰਸ਼ ਲਈ ਅੱਗੇ ਆਓ। ਅਸੀਂ ਤੁਹਾਡੇ ਨਾਲ ਸ਼ਹਿਰ ਲਈ ਖੜੇ ਆ। ਅਸੀਂ ਪਾਰਟੀ ਦੇ ਉੱਪਰ ਉੱਠ ਉੱਠ ਕੇ ਮੈਂ ਕਾਂਗਰਸ ਦਾ ਉਹਨਾਂ ਨਾਲ ਸਹਿਯੋਗ ਕਰ ਰਿਹਾ ਤੇ ਅਸੀਂ ਕਾਂਗਰਸ ਦੇ ਲੋਕਾਂ ਨੂੰ, ਵਰਕਰਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸ਼ਹਿਰ ਦੇ ਵਿਕਾਸ ਲਈ ਅੱਗੇ ਹੋ ਕੇ ਲੜਾਈ ਲੜੋ। ਮੈਂ ਹੁਣ ਸਾਡੇ ਪ੍ਰਧਾਨ ਆ ਸਿਮਰਨ ਸਿਮਰਨ ਅੰਬੇਡਕਰ ਦੇ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਆਪਣੇ ਵਿਚਾਰ ਰੱਖਣ।
ਯੋਗ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ। ਲੋਕ ਦੀਵਾਨਾ ਖਾਊਂਗਾ, ਉਹਦਾ ਕੱਖ ਨਹੀਂ ਰਹੂੰਗਾ, ਲੋਕ ਦੀਵਾਨਾ ਰਹੂੰਗਾ। ਰੇਲਵੇ ਰੋਡ ਸੜਕ ਜਲਦੀ ਬਣਾਓ, ਜਲਦੀ ਬਣਾਓ, ਜਲਦੀ ਬਣਾਓ। ਕੂੜਾ ਡੰਪ ਜਲਦੀ ਚੱਕੋ, ਜਲਦੀ ਚੱਕੋ, ਜਲਦੀ ਚੱਕੋ। ਕੂੜਾ ਡੰਪ ਜਲਦੀ ਨਾ ਚੱਕਿਆ ਤਾਂ ਫਿਰ ਸੰਘਰਸ਼। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਅ, ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ।
ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਆ, ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ ਉਹ ਬੱਚਾ ਦੇ ਦਿੰਦਾ ਹੈ ਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ 'ਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ ਤੇ ਜਾ ਕੇ ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੇਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ। ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ ਦੋ, ਤਿੰਨ, ਚਾਰ ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ ਪੰਜਾਹ ਹਜ਼ਾਰ, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ। ਇਸ ਤਰੀਕੇ ਇਸ ਜਗ੍ਹਾ ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ ਸੱਤ ਚਾਰ ਅਤੇ ਨੌ ਚਾਰ ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ ਫੈਮਿਲੀ ਦੇ ਵੱਲੋਂ, ਸਰੈਂਡਰ ਡੀਡ ਬਣਾਈ ਜਾਏਗੀ ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ ਦੋ ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ ਦੋ ਮਹੀਨੇ ਦਾ ਸਮਾਂ, ਅਗਰ ਦੋ ਸਾਲ ਤੋਂ ਉੱਪਰ ਦਾ ਹੈਗਾ ਤਾਂ ਚਾਰ ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੇ ਡਿਸੀਜਨ ਤੇ ਖੜਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ, ਪਬਲਿਕ ਨੂੰ ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ। ਇਸ ਦੇ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।